ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ 21 ਦਿਨ ਇਹ 3 ਮਿੰਟ ਦਾ ਜਾਪ ਕਰ ਲੈਂਦੇ ਹੋ, ਮੰਨ ਕੇ ਚੱਲੋ ਕਿ ਤੁਹਾਡੀ ਕਿਸਮਤ ਜਿਹੜੀ ਹੈ ਬਹੁਤ ਹੀ ਛੇਤੀ ਬਦਲ ਜਾਵੇਗੀ। ਤੁਹਾਡੀ ਜ਼ਿੰਦਗੀ ਵਿੱਚ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ ਤੇ ਨਾਲ ਹੀ ਤੁਹਾਡੇ ਘਰ ਵਿੱਚ ਹੋਵੇਗਾ ਬਰਕਤ ਦਾ ਵਾਸ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਇਹ 3 ਮਿੰਟ ਦਾ ਪਾਠ ਕਿਹੜਾ ਹੈ ਜੀ ਤੇ ਕਿਸ ਵਿਧੀ ਨਾਲ ਕਰ ਸਕਦੇ ਹਾਂ ਜਿਸ ਦੇ ਨਾਲ ਤੁਹਾਡੇ ਘਰ ਦੀ ਕਾਇਆ ਪਲਟ ਜਾਵੇਗੀ। ਸਾਧ ਸੰਗਤ ਜੀ, ਚੌਪਈ ਸਾਹਿਬ ਜੀ ਦੇ ਪਾਠ ਬਾਰੇ ਇਹ ਪਾਠ ਕਿੰਨਾ ਕੁ ਤਾਕਤਵਰ ਪਾਠ ਹੈ। ਜੇਕਰ ਅਸੀਂ ਇਸ ਨੂੰ 21 ਦਿਨ ਇਸ ਵਿਧੀ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਤਾਂ ਆਖਦੇ ਹਨ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਹਮੇਸ਼ਾ ਲਈ ਖਤਮ ਹੋ ਜਾਣਗੀਆਂ। ਆਪਾਂ ਅੱਜ ਦੀ ਵੀਡੀਓ ਵਿੱਚ ਉਹਨਾਂ ਮਹਾਨ ਮਹਾਂਪੁਰਖਾਂ ਦੇ ਵੱਲੋਂ ਸਮਝਾਏ ਗਏ ਬੜੇ ਹੀ ਕੀਮਤੀ ਬਚਨ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ। ਇਸ ਕਰਕੇ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਧ ਸੰਗਤ ਜੀ, ਖਾਸ ਕਰਕੇ ਉਹ ਭੈਣ ਭਰਾ ਜੋ ਆਖ ਦਿੰਦੇ ਹਨ ਸਾਡਾ ਤਾਂ ਕੋਈ ਕੰਮ ਹੀ ਨਹੀਂ ਬਣਦਾ, ਕੰਮਾਂ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਪੈ ਰਹੀਆਂ ਹਨ, ਅੜਚਣਾਂ ਪੈ ਰਹੀਆਂ ਹਨ, ਘਰ ਦੇ ਵਿੱਚ ਜਾਪਦਾ ਕਿਸੇ ਨੇ ਕੁਝ ਕਰਾ ਦਿੱਤਾ ਹੁੰਦਾ ਹੈ, ਔਲਾਦ ਸਾਡੀ ਕਹਿਣੇ ਤੋਂ ਬਾਹਰ ਚਲੀ ਗਈ ਹੈ, ਘਰ ਦੇ ਵਿੱਚ ਬਰਕਤ ਨਹੀਂ ਰਹੀ, ਦੁੱਖ ਤਕਲੀਫਾਂ ਨੇ ਡੇਰਾ ਲਾ ਲਿਆ ਹੈ, ਘਰ ਦੇ ਵਿੱਚ ਬਿਮਾਰੀ ਆਣ ਪਈ ਹੈ। ਜਦੋਂ ਕਦੇ ਸਾਡੇ ਕੰਮਾਂ ਵਿੱਚ ਕੋਈ ਅੜਚਣ ਪੈਂਦੀ ਹੈ, ਕੋਈ ਰੁਕਾਵਟ ਆਉਂਦੀ ਹੈ, ਅਸੀਂ ਸੱਜੇ ਤੇ ਖੱਬੇ ਦੌੜਨਾ ਸ਼ੁਰੂ ਕਰ ਦਿੰਦੇ ਹਾਂ। ਮਨ ਦੇ ਵਿੱਚ ਇਹ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਸਾਨੂੰ ਕਿਸੇ ਨੇ ਇੰਜ ਜਾਪਦਾ ਜਿਵੇਂ ਨਜ਼ਰ ਲਗਾ ਦਿੱਤੀ ਹੁੰਦੀ ਹੈ ਜਾਂ ਸਾਡੇ ਚੱਲਦੇ ਕੰਮਾਂ ਉੱਤੇ ਕਿਸੇ ਨੇ ਕੁਝ ਕਰ ਕਰਾ ਦਿੱਤਾ ਹੁੰਦਾ ਹੈ, ਤਾਂ ਜੋ ਰੁਕਾਵਟ ਆਉਣੀ ਸ਼ੁਰੂ ਹੋ ਗਈ ਹੈ। ਇਸ ਤਰ੍ਹਾਂ ਦੇ ਤਰੀਕੇ ਅਸੀਂ ਬੜੇ ਹੀ ਲੱਭਣੇ ਸ਼ੁਰੂ ਕਰ ਦਿੰਦੇ ਹਾਂ ਤੇ ਇਹਨਾਂ ਦੇ ਹੱਲ ਲੱਭਣੇ ਵੀ ਸ਼ੁਰੂ ਕਰ ਦਿੰਦੇ ਹਾਂ। ਕਿਸੇ ਨੂੰ ਜਾ ਕੇ ਹੱਥ ਵਿਖਾਉਂਦੇ ਹਾਂ, ਕਿਤੇ ਜਾ ਕੇ ਪੁੱਛਣਾ ਕਢਾਉਂਦੇ ਹਾਂ, ਕਿਤੇ ਜਾ ਕੇ ਕੁੰਡਲੀਆਂ ਖਲਵਾਉਂਦੇ ਹਾਂ। ਫਿਰ ਉਹ ਆਪਣੇ ਹਿਸਾਬ ਦੇ ਨਾਲ ਕੋਈ ਟੂਣਾ ਟੋਟਕਾ ਜਾਂ ਉਪਾਅ ਕਰਨ ਲਈ ਸਾਨੂੰ ਦੱਸਦੇ ਹਨ, ਤੁਸੀਂ ਇੱਦਾਂ ਕਰਨਾ ਸ਼ੁਰੂ ਕਰ ਦਿੰਦੇ ਹੋ, ਫਿਰ ਸਾਡੀ ਜ਼ਿੰਦਗੀ ਵਿੱਚ, ਸਾਡੇ ਕੰਮਾਂ ਕਾਰਾਂ ਵਿੱਚ ਇਹ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਤਾਂ ਕਿ ਹੱਲ ਹੋ ਜਾਵੇ। ਪਰ ਸਾਧ ਸੰਗਤ ਜੀ, ਜੇਕਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਹੋ, ਜੇਕਰ ਤੁਸੀਂ gurbani ਦਾ ਪਾਠ ਕਰਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਮਝਾਏ ਹੋਏ ਬਚਨਾਂ ਦੇ ਅਨੁਸਾਰ ਹੀ ਸਿੱਖ ਨੇ ਆਪਣਾ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਕਿਤੇ ਵੀ ਨਹੀਂ ਜਾਣਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਨੂੰ ਛੱਡ ਕੇ ਕਿਤੇ ਹੋਰ ਤੇ ਜੇਕਰ ਆਸ ਰੱਖੇਗਾ ਤਾਂ ਸੱਚ ਕਰਕੇ ਜਾਣਿਓ ਉਹਦਾ ਕਦੇ ਵੀ ਭਲਾ ਨਹੀਂ ਹੋਵੇਗਾ। ਧੰਨ ਧੰਨ ਬਾਬਾ ਨੰਦ ਸਿੰਘ ਜੀ ਸਾਨੂੰ ਅਕਸਰ ਹੀ ਸਮਝਾਇਆ ਕਰਦੇ ਸਨ, ਜਿਹਦੀ ਗੁਰੂ ਨਾਨਕ ਪਾਤਸ਼ਾਹ ਤੋਂ ਪੂਰੀ ਨਹੀਂ ਪਈ, ਉਹਦੀ ਦੁਨੀਆ ਤੋਂ ਕਿਤੇ ਵੀ ਜਾ ਕੇ ਪੂਰੀ ਨਹੀਂ ਪੈਣੀ। ਇਸ ਕਰਕੇ ਜ਼ਿੰਦਗੀ ਦੇ ਵਿੱਚ ਭਾਵੇਂ ਤੁਹਾਨੂੰ ਬਹੁਤ ਜ਼ਿਆਦਾ ਲੱਖਾਂ ਕਰੋੜਾਂ ਦੁੱਖ ਆ ਜਾਣ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਸਾਨੂੰ ਕਦੇ ਛੱਡਣਾ ਨਹੀਂ ਚਾਹੀਦਾ। ਸਿੱਖ ਨੂੰ ਜੋ ਦੇਣਾ ਹੈ, ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੀ ਦੇਣਾ ਹੈ, ਹੋਰ ਤੁਹਾਨੂੰ ਕਿਸੇ ਦੂਜੇ ਇਨਸਾਨ ਨੇ ਨਹੀਂ ਦੇਣਾ। ਮਹਾਂਪੁਰਖ ਜੀ ਅਕਸਰ ਸਾਨੂੰ ਸਮਝਾਉਂਦਿਆਂ ਹੋਇਆਂ ਦੱਸਦੇ ਹਨ ਕਿ ਜ਼ਿੰਦਗੀ ਦੇ ਵਿੱਚ ਦੁੱਖ ਦੀ ਘੜੀ ਆਉਂਦੀ ਹੈ, ਮੁਸੀਬਤ ਦੀ ਘੜੀ ਆਉਂਦੀ ਹੈ, ਪਰ ਜੇਕਰ ਅਸੀਂ ਕੁਝ ਕੰਮ ਕਰਨੇ ਸ਼ੁਰੂ ਕਰ ਦਈਏ ਤਾਂ ਸਾਡੀ ਇਹ ਮੁਸੀਬਤ ਦੀ ਘੜੀ ਹਮੇਸ਼ਾ ਲਈ ਖਤਮ ਹੋ ਜਾਂਦੀ ਹੈ। ਜਦੋਂ ਜ਼ਿੰਦਗੀ ਦੇ ਰਸਤੇ ਉੱਤੇ ਅਚਾਨਕ ਰੁਕਾਵਟਾਂ ਆ ਜਾਣ, ਸਾਡਾ ਮਨ ਵੀ ਫਿਰ ਅਸਥਿਰ ਹੋ ਜਾਂਦਾ ਹੈ। ਸਾਨੂੰ ਇੰਜ ਜਾਪਦਾ ਹੈ ਜਿਸ ਤਰ੍ਹਾਂ ਕਿ ਸਾਡੇ ਤਾਂ ਚੰਗੇ ਦਿਨ ਆਉਣੇ ਹੀ ਨਹੀਂ। ਅਸੀਂ ਦੁੱਖ ਸੁੱਖ ਹਰ ਹਾਲਾਤ ਵਿੱਚ ਆਪਣੇ ਗੁਰੂ ਕੋਲ ਜਾਣਾ ਹੈ। ਅੰਮ੍ਰਿਤ ਵੇਲੇ ਉੱਠਣ ਦੀ ਪਰੰਪਰਾ ਤਾਂ ਸਿੱਖੀ ਦੀ ਰੂਹ ਹੈ। ਅੰਮ੍ਰਿਤ ਵੇਲੇ ਦਾ ਸਮਾਂ ਉਹ ਸਮਾਂ ਹੈ ਜਦੋਂ ਰੱਬ ਦੇ ਦਰ ਤੇ ਕੀਤੀ ਹੋਈ ਅਰਦਾਸ ਹਮੇਸ਼ਾ ਸੱਚੀ ਤੇ ਸਿੱਧ ਸਾਬਿਤ ਹੁੰਦੀ ਹੈ। ਸਵੇਰ ਦੇ ਸਮੇਂ ਜਦੋਂ ਸਾਰੀ ਦੁਨੀਆ ਸੁੱਤੀ ਪਈ ਹੋਵੇ, ਉਦੋਂ ਜੇਕਰ ਕੋਈ ਬੰਦਾ ਆਪਣੇ ਮਾਲਕ ਨੂੰ ਯਾਦ ਕਰ ਰਿਹਾ ਹੋਵੇ, ਉਹਦੀ ਪੁਕਾਰ ਕਦੇ ਖਾਲੀ ਨਹੀਂ ਜਾਂਦੀ। ਅਸੀਂ ਅੰਮ੍ਰਿਤ ਵੇਲੇ ਉੱਠ ਕੇ gurbani ਦਾ ਪਾਠ ਕਰੀਏ, ਸਿਮਰਨ ਕਰੀਏ, ਗੁਰੂ ਘਰ ਜਾਈਏ ਤੇ ਸੇਵਾ ਕਰੀਏ, ਇਹ ਸਾਰੀਆਂ ਰੁਕਾਵਟਾਂ ਖੁਦ ਬਖੁਦ ਖਤਮ ਹੋ ਜਾਣਗੀਆਂ। ਤੇ ਦੂਸਰੀ ਗੱਲ, ਅਸੀਂ ਚੌਪਈ ਸਾਹਿਬ ਦੇ ਪਾਠ ਦੀ ਗੱਲ ਕਰਨੀ ਹੈ। ਇਹ ਪਾਠ ਮੇਰੇ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਦੀ ਰਚਨਾ ਹੈ। ਇਹ ਉਹ ਅਖੰਡ ਸ਼ਸਤਰ ਹੈ ਜੋ ਸਾਡੇ ਜੀਵਨ ਦੇ ਵਿੱਚ ਇੱਕ ਦੁੱਖ, ਡਰ, ਰੋਗ, ਦੁਸ਼ਮਣੀ, ਕਾਲੀ ਸਾਇਆ ਹਮੇਸ਼ਾ ਹਨੇਰੇ ਨੂੰ ਵੀ ਰੌਸ਼ਨੀ ਵਿੱਚ ਬਦਲ ਦਿੰਦਾ ਹੈ। ਜਦੋਂ ਇੱਕ ਵਿਅਕਤੀ ਦਿਲੋਂ ਭਾਵਨਾ ਦੇ ਨਾਲ, ਸਮਰਪਿਤ ਦੇ ਨਾਲ, ਸ਼ਰਧਾ ਦੇ ਨਾਲ ਚੌਪਈ ਸਾਹਿਬ ਦੇ ਪਾਠ ਕਰਦਾ ਹੈ ਤਾਂ ਉਹ ਸਿਰਫ ਅੱਖਰਾਂ ਦੀ ਗਿਣਤੀ ਨਹੀਂ ਕਰ ਰਿਹਾ ਹੁੰਦਾ, ਉਹ ਸਿਰਜਣਹਾਰ ਦੀ ਰਾਖੀ ਕਰ ਰਿਹਾ ਹੁੰਦਾ ਹੈ। ਸੁਰੱਖਿਆ ਅਤੇ ਰੋਜ਼ਾਨਾ ਦੀ ਜੀਵਨ ਯਾਤਰਾ ਇੱਕ ਅਟੁੱਟ ਲੜੀ ਜੋੜ ਰਿਹਾ ਹੁੰਦਾ ਹੈ। ਇਹ ਬਾਣੀ ਸਿਰਫ ਸਾਡੀਆਂ ਜ਼ੁਬਾਨਾਂ ਉੱਤੇ ਨਹੀਂ, ਸਾਡੀਆਂ ਰਗਾਂ ਵਿੱਚ ਵਹਿ ਕੇ ਸਾਡੀ ਆਤਮਾ ਨੂੰ ਠੰਡ ਪਾਉਂਦੀ ਹੈ। ਅਨੇਕਾਂ ਮਹਾਨ ਰਿਸ਼ੀਆਂ ਮੁਨੀਆਂ ਨੇ, ਸਾਧੂਆਂ ਸੰਤਾਂ ਨੇ, ਗੁਰਸਿੱਖਾਂ ਨੇ ਆਪਣੀ ਜ਼ਿੰਦਗੀ ਵਿੱਚ ਆਈਆਂ ਹੋਈਆਂ ਦੁੱਖ ਤਕਲੀਫਾਂ, ਕਲੇਸ਼ਾਂ, ਜਾਦੂ ਟੋਣਿਆਂ, ਦੁਸ਼ਮਣੀ ਅਤੇ ਘਰੇਲੂ ਤਣਾਅ ਦੇ ਸਮੇਂ ਚੌਪਈ ਸਾਹਿਬ ਦੇ ਪਾਠ ਨੂੰ ਆਪਣਾ ਹਥਿਆਰ ਬਣਾਇਆ ਹੈ। ਵਾਹਿਗੁਰੂ ਜੀ ਉਹਨਾਂ ਦੇ ਰਸਤੇ ਨੂੰ ਫਿਰ ਖੋਲ੍ਹ ਦਿੰਦੇ ਹਨ। ਇਹ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਕਲਮ ਤੋਂ ਨਿਕਲੀ ਹੋਈ ਰੱਖਿਆ ਦੀ ਬਾਣੀ ਹੈ, ਜੋ ਹਰ ਤਰ੍ਹਾਂ ਦੀ ਅਦ੍ਰਿਸ਼ਟ ਤਾਕਤਾਂ ਨੂੰ ਨਿਸ਼ਕਿਰਿਆ ਕਰ ਦਿੰਦੀ ਹੈ। ਜੇਕਰ ਤੁਸੀਂ ਦਿਲੋਂ ਇਸ ਬਾਣੀ ਨੂੰ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਇੱਕ ਵਾਰ ਪੜ੍ਹੋਗੇ, ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਪਾਠ ਕਰਦੇ ਹੋ ਜੇਕਰ ਚੌਪਈ ਸਾਹਿਬ ਜੀ ਦਾ, ਤਾਂ ਇਹ ਤਾਂ ਸਿਰਫ ਤੁਹਾਡੀ ਨੀਂਦ ਨੂੰ ਹੀ ਨਹੀਂ ਸ਼ਾਂਤ ਕਰੇਗੀ, ਬਲਕਿ ਤੁਹਾਡੀ ਨੀਂਦ ਨੂੰ ਸੁਖਮਈ ਵੀ ਬਣਾਉਂਦੀ ਹੈ। ਅਗਲੇ ਦਿਨ ਲਈ ਵੀ ਤੁਹਾਡੇ ਚਿੱਤ ਨੂੰ ਨਵੀਂ ਤਾਜ਼ਗੀ, ਸਰੀਰ ਨੂੰ ਨਵੀਂ ਤਾਕਤ ਵੀ ਦਿੰਦੀ ਹੈ।
ਜਿੱਥੇ ਵੀ ਚੌਪਈ ਸਾਹਿਬ ਦਾ ਪਾਠ ਗੂੰਜਦਾ ਹੈ, ਉੱਥੇ ਰਾਖੀ, ਸੁਰੱਖਿਆ, ਆਤਮਿਕ ਸ਼ਾਂਤੀ ਤੇ ਗੁਰਪ੍ਰਸਾਦੀ ਮੌਜੂਦਗੀ ਆਪਣੇ ਆਪ ਬਣ ਜਾਂਦੀ ਹੈ। ਜਿਹੜਾ ਮਨੁੱਖ ਦਿਨ ਦੇ ਵਿੱਚ ਦੋ ਵਾਰੀ, ਇੱਕ ਵਾਰ ਸਵੇਰੇ ਉੱਠ ਕੇ, ਇੱਕ ਵਾਰ ਰਾਤ ਨੂੰ ਸੌਣ ਤੋਂ ਪਹਿਲਾਂ ਚੌਪਈ ਸਾਹਿਬ ਦਾ ਪਾਠ ਕਰਦਾ ਹੈ, ਉਸ ਦੇ ਆਲੇ ਦੁਆਲੇ ਕੋਈ ਵੀ ਅਦ੍ਰਿਸ਼ਟ ਅਤੇ ਟੁੱਟਿਆ ਰੱਖਿਆ ਬਣ ਜਾਂਦੀ ਹੈ, ਜੋ ਦੁਨੀਆ ਦੀ ਸਭ ਤੋਂ ਉੱਚੀ ਸੁਰੱਖਿਆ ਹੈ, Z+ security ਜਿਸ ਨੂੰ ਅਸੀਂ ਕਹਿ ਸਕਦੇ ਹਾਂ, ਉਸ ਦੇ ਨਾਲੋਂ ਵੀ ਕਈ ਗੁਣਾ ਵਧੀਆ ਸ਼ਕਤੀਸ਼ਾਲੀ ਬਣ ਜਾਵੇਗੀ। ਇਹ ਕੋਈ ਰਾਜਨੀਤਿਕ ਜਾਂ ਸਰੀਰਕ ਸੁਰੱਖਿਆ ਨਹੀਂ, ਇਹ ਤਾਂ ਆਤਮਿਕ ਸੁਰੱਖਿਆ ਬਣ ਜਾਵੇਗੀ, ਜਿਸ ਦੀ ਨਿਗਰਾਨੀ ਦੇਵਤਿਆਂ ਦੀ ਤਰ੍ਹਾਂ ਦੇ ਅਸੂਲਾਂ ਦੇ ਸੂਰਮੇ ਕਰਦੇ ਹਨ, ਕਿਸੇ ਤਰ੍ਹਾਂ ਕਿਸੇ ਹਮੇਸ਼ਾ ਦੇ ਨਾਲ ਹੁੰਦੇ ਹੀ ਰਹਿੰਦੇ ਹਨ। ਇਸ ਤਰ੍ਹਾਂ ਚੌਪਈ ਸਾਹਿਬ ਦੇ ਪਾਠ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ ਕਿ ਬੰਦੇ ਦੇ ਚਾਰੇ ਹੀ ਪਾਸੇ ਅਕਾਲ ਪੁਰਖ ਦੀ ਰਿਆਇਤ ਵਾਲੀ ਸੁਰੱਖਿਆ ਦੀ ਰੇਖਾ ਬਣ ਜਾਵੇਗੀ। ਕੋਈ ਵੀ ਨੈਗੇਟਿਵ ਤਾਕਤ ਤੁਹਾਡੇ ਵੱਲ ਮੂੰਹ ਵੀ ਨਹੀਂ ਕਰੇਗੀ, ਉਸ ਵਿਅਕਤੀ ਦੇ ਨੇੜੇ ਤੱਕ ਨਹੀਂ ਆ ਸਕਦੀ। ਕਿਤੇ ਉਹਦੇ ਆਲੇ ਦੁਆਲੇ ਵੀ ਗੁਰੂ ਸਾਹਿਬ ਦੀ ਬਾਣੀ ਦੇ ਜਵਾਨ ਖੜ੍ਹੇ ਰਹਿੰਦੇ ਹਨ। ਇਹ ਰੱਖਿਆ ਸਿਰਫ ਦੁਨੀਆ ਦੇ ਖਤਰੇ ਤੋਂ ਬਚਾਉਂਦੀ ਹੈ, ਦੁਨੀਆ ਦੇ ਖਤਰਿਆਂ ਤੋਂ ਤਾਂ ਨਹੀਂ। ਇਹ ਤਾਂ ਮਨ ਦੇ ਅੰਦਰਲੇ ਡਰ, ਹੌਸਲੇ ਦੀ ਕਮੀ, ਵਿਸ਼ਵਾਸ, ਮਨੁੱਖੀ ਦੁੱਖਾਂ, ਜਨਮਾਂ ਜਨਮਾਂ ਦੇ ਕਰਮਾਂ, ਕਾਲ ਪ੍ਰੇਤਾਂ ਤੋਂ ਵੀ ਬਚਾਅ ਕਰਦੀ ਹੈ। ਜਿਵੇਂ ਸੂਰਜ ਚਮਕਣ ਨਾਲ ਹਨੇਰਾ ਆਪੇ ਹੀ ਭੱਜ ਜਾਂਦਾ ਹੈ, ਉਸੇ ਤਰ੍ਹਾਂ ਹੀ ਚੌਪਈ ਸਾਹਿਬ ਦੇ ਪਾਠ ਦੀ ਰੌਸ਼ਨੀ ਜ਼ਿੰਦਗੀ ਦੇ ਸਾਰੇ ਹਨੇਰਿਆਂ ਨੂੰ ਖਤਮ ਕਰ ਜਾਂਦੀ ਹੈ। ਜਿਹੜਾ ਬੰਦਾ ਇਹ ਪਾਠ ਨਿਤਨੇਮ ਨਾਲ ਕਰਦਾ ਹੈ, ਉਹਦੀ ਰੂਹ ਤੇ ਨੂਰ ਚਮਕਦਾ ਹੈ। ਇੱਕ ਵਾਰ ਤੁਸੀਂ 44 ਦਿਨ ਜਾਂ 21 ਵਾਰ ਲਗਾਤਾਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਚੌਪਈ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਵੇਖਿਓ, ਦੁਨੀਆ ਦੇ ਸਭ ਰਾਖੇ ਤੁਹਾਡੀ ਹਿੰਮਤ ਅੱਗੇ ਥੱਲੇ ਹੋ ਜਾਣਗੇ। ਇਹਨਾਂ ਸ਼ਬਦਾਂ ਦੀ ਸੱਚਾਈ ਜਿਸਨੇ ਵੀ ਮਨ ਨੂੰ ਲਾ ਕੇ ਅਜ਼ਮਾ ਲਈ, ਉਹਦੀ ਜ਼ਿੰਦਗੀ ਵਿੱਚ ਅਣਗਿਣਤ ਮੁਸ਼ਕਿਲਾਂ ਉਸੇ ਵੇਲੇ ਹੀ ਠੱਪ ਹੋ ਜਾਣਗੀਆਂ। ਬੇਸ਼ੱਕ ਜਿਹੜਾ ਮਨੁੱਖ ਨਿਤ ਦਿਨ ਵਿੱਚ ਦੋ ਵਾਰ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਸੌਣ ਤੋਂ ਪਹਿਲਾਂ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਚੌਪਈ ਸਾਹਿਬ ਦਾ ਪਾਠ ਕਰਦਾ ਹੈ, ਉਸ ਦੇ ਆਲੇ ਦੁਆਲੇ ਅਦ੍ਰਿਸ਼ਟ ਤਾਕਤਾਂ ਚੱਕਰ ਬਣ ਜਾਂਦੀਆਂ ਹਨ। ਇਹ ਰੱਖਿਆ ਕਿਸੇ ਮਨੁੱਖੀ ਸੁਰੱਖਿਆ ਹਥਿਆਰਾਂ ਨਾਲੋਂ ਘੱਟ ਨਹੀਂ। ਉਹ ਬੰਦਾ ਅਕਾਲ ਪੁਰਖ ਦੇ ਅਸਲ ਸਿਪਾਹੀ ਵਾਂਗ ਜਿਉਂਦਾ ਹੈ। ਇਸ ਲਈ ਜੇ ਤੁਸੀਂ ਵੀ ਆਪਣੇ ਜੀਵਨ ਵਿੱਚ ਰੱਖਿਆ, ਤਾਕਤ, ਨਿਦਮਤਾ ਤੇ ਨਾਲ ਹੀ ਆਤਮਿਕ ਸ਼ਾਂਤੀ ਲਈ ਵਾਹਿਗੁਰੂ ਦੇ ਸਾਥ ਦੀ ਲਗਾਤਾਰ ਮੌਜੂਦਗੀ ਚਾਹੁੰਦੇ ਹੋ, ਰੋਜ਼ਾਨਾ ਦੋ ਵਾਰੀ ਚੌਪਈ ਸਾਹਿਬ ਦਾ ਪਾਠ ਤੁਸੀਂ 21 ਦਿਨ ਲਗਾਤਾਰ ਕਰਨਾ ਹੈ। ਫਿਰ ਵੇਖਿਓ ਕਿਸ ਤਰ੍ਹਾਂ ਤੁਹਾਡੇ ਦੁੱਖਾਂ ਨੂੰ ਇਹ ਪਾਠ ਘੱਟ ਕਰ ਦੇਵੇਗਾ। ਤੁਹਾਨੂੰ ਰੂਹਾਨੀ ਬਰਕਤ ਵੀ ਮਿਲੇਗੀ, ਬੇਅੰਤ ਬਰਕਤ ਦੇ ਨਾਲ ਲਾਭ ਹੋਣੇ ਸ਼ੁਰੂ ਹੋ ਜਾਣਗੇ। ਸਵੇਰੇ ਉੱਠ ਕੇ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਪੂਰੀ ਤਰ੍ਹਾਂ ਮਨ ਲਾ ਕੇ ਚੌਪਈ ਸਾਹਿਬ ਦਾ ਪਾਠ ਕਰੋ।
ਵੇਖੋ ਫਿਰ ਕਿਸ ਤਰ੍ਹਾਂ ਤੁਹਾਡਾ ਮਨ, ਘਰ ਪਰਿਵਾਰ ਤੇ ਕਿਸਮਤ ਰੱਖਿਆ ਵਾਲੀ ਬਣ ਜਾਵੇਗੀ, ਜੇਕਰ ਤੁਸੀਂ ਇੰਜ ਕਰਨਾ ਸ਼ੁਰੂ ਕਰਦੇ ਹੋ। ਮੇਰੇ ਸਾਰੇ ਭੈਣ ਭਰਾਵਾਂ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਕਈ ਭੈਣ ਭਰਾ ਤਾਂ ਬਿਲਕੁਲ ਹੀ ਡਾਵਾਂ ਡੋਲ ਹੋ ਜਾਂਦੇ ਹਨ ਕਿ ਸਾਡਾ ਤਾਂ ਪਤਾ ਨਹੀਂ ਹੁਣ ਕੀ ਕੁਝ ਬਣੇਗਾ ਵੀ ਜਾਂ ਨਹੀਂ। ਜਿਹੜਾ ਮਨੁੱਖ ਨਿਯਮਤ ਤੌਰ ਤੇ ਸੁਖਮਨੀ ਚੌਪਈ ਸਾਹਿਬ ਦੇ ਪਾਠ ਕਰਦਾ ਹੈ, ਉਸ ਨੂੰ ਡਾਵਾਂ ਡੋਲ ਹੋਣ ਦੀ ਤਾਂ ਲੋੜ ਹੀ ਨਹੀਂ। ਇਸੇ ਤਰ੍ਹਾਂ ਆਪਾਂ ਇੱਕ ਆਪਣੇ ਤੁਹਾਡੇ ਸਾਹਮਣੇ ਕਹਾਣੀ, ਇੱਕ ਸੱਚਾਈ ਦੱਸਣ ਜਾ ਰਹੇ ਹਾਂ। ਕਹਿੰਦੇ ਇੱਕ ਵਾਰੀ ਬਟਾਲਾ ਦੇ ਨੇੜੇ ਭਾਈ ਸਾਹਿਬ ਭਾਈ ਰੋਜ਼ ਹੀ ਸਵੇਰੇ ਸ਼ਾਮ ਚੌਪਈ ਸਾਹਿਬ ਦਾ ਪਾਠ ਕਰਿਆ ਕਰਦੇ ਸਨ। ਇੱਕ ਰਾਤ ਉਹ ਸਾਈਕਲ ਤੇ ਜਾ ਰਹੇ ਸਨ ਕਿ ਇੱਕ ਟਰੱਕ ਨੇ ਪਿੱਛੋਂ ਵੱਡੀ ਰਫ਼ਤਾਰ ਨਾਲ ਟੱਕਰ ਮਾਰ ਦਿੱਤੀ ਉਸ ਵੀਰ ਦੇ ਵਿੱਚ। ਪਰ ਅਜੀਬ ਗੱਲ ਇਹ ਹੋਈ ਕਿ ਉਹ ਸਾਈਕਲ ਤੋਂ ਡਿੱਗੇ ਵੀ ਨਹੀਂ, ਸਾਈਕਲ ਹਿੱਲਿਆ ਵੀ ਨਹੀਂ ਤੇ ਟਰੱਕ ਵਾਲਾ ਬੜਾ ਹੈਰਾਨ ਹੋਇਆ ਕਿ ਇਹ ਕਿਵੇਂ ਹੋਇਆ। ਭਾਈ ਸਾਹਿਬ ਨੇ ਹੱਸਦੇ ਹੋਏ ਕਿਹਾ, ਮੈਨੂੰ ਨਹੀਂ ਪਤਾ ਇਹ ਕਿੰਜ ਤੇ ਕੀ ਕਾਰਨ ਹੈ ਮੇਰੇ ਨਾਲ ਬਣਿਆ, ਮੈਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਾ। ਮੇਰੇ ਵਿੱਚ ਟਰੱਕ ਵੱਜਿਆ, ਮੈਨੂੰ ਨਹੀਂ ਪਤਾ ਕਿਹੜਾ ਸੈਨਿਕ ਆਇਆ ਮੇਰੇ ਵਾਸਤੇ ਰਸਤਾ ਖਾਲੀ ਕਰ ਗਿਆ। ਇੱਕ ਮਾਤਾ ਜੋ ਆਪਣੇ ਪੁੱਤਰ ਦੀ ਵੱਧ ਰਹੀ ਬੇਚੈਨੀ ਅਤੇ ਨੀਂਦ ਦੀ ਸਮੱਸਿਆ ਤੋਂ ਬਹੁਤ ਤੰਗ ਸੀ, ਕਹਿੰਦੇ ਹਨ ਕਿ ਉਹ ਇੱਕ ਮਹਾਤਮਾ ਕੋਲ ਗਈ ਤੇ ਉੱਥੇ ਜਾ ਕੇ ਦੱਸਿਆ ਕਿ ਉਸ ਨੂੰ ਨਜ਼ਰ ਅਤੇ ਜਾਦੂ ਨੇ ਘੇਰਿਆ ਹੋਇਆ ਹੈ। ਮਹਾਤਮਾ ਨੇ ਉਸ ਨੂੰ 40 ਦਿਨ ਚੌਪਈ ਸਾਹਿਬ ਦੇ ਸਵੇਰੇ ਪਾਠ ਕਰਨ ਦੇ ਲਈ ਆਖਿਆ। ਜਦੋਂ ਉਸ ਭੈਣ ਨੇ 40 ਦਿਨ ਸਵੇਰੇ ਸ਼ਾਮ ਚੌਪਈ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ, ਉਸ ਭੈਣ ਦੇ ਪੁੱਤਰ ਦੇ ਵਿੱਚ ਜੋ ਵੀ ਮਾੜੀ ਆਤਮਾ ਨਿਕਲ ਗਈ। ਇਸ ਤਰ੍ਹਾਂ ਬਹੁਤ ਸਾਰੀਆਂ ਸਾਖੀਆਂ ਕਹਾਣੀਆਂ ਹਨ ਜਿਹੜੀਆਂ ਚੌਪਈ ਸਾਹਿਬ ਦੇ ਹੈਰਾਨੀਜਨਕ ਚਮਤਕਾਰ ਨੂੰ ਵੇਖ ਕੇ ਬੜੇ ਸਭ ਹੈਰਾਨ ਰਹਿ ਜਾਂਦੇ ਹਨ। ਇਸ ਤਰ੍ਹਾਂ ਆਖਦੇ ਹਨ, ਇੱਕ ਚੰਡੀਗੜ੍ਹ ਦੀ ਲੜਕੀ ਸੀ ਜੋ ਇਮੀਗ੍ਰੇਸ਼ਨ ਤੇ ਇੰਟਰਵਿਊ ਵਿੱਚ ਵਾਰ-ਵਾਰ ਫੇਲ ਹੋ ਰਹੀ ਸੀ। ਉਸ ਦੀ ਮਾਤਾ ਨੇ 41 ਵਾਰ 41 ਦਿਨ ਚੌਪਈ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਦਿਨ ਵਿੱਚ ਕਈ ਵਾਰ ਦੋ ਵਾਰੀ ਵੀ ਪਾਠ ਕਰ ਲੈਂਦੀ ਸੀ, ਸਵੇਰੇ ਤੇ ਸ਼ਾਮ। ਜਦੋਂ ਉਸਨੇ ਕਰਿਆ ਕਰਨਾ ਤਾਂ ਉਹ ਭੈਣ ਕਹਿੰਦੀ ਕਿ ਮੈਂ ਅੱਜ ਦੀ ਡੇਟ ਵਿੱਚ ਅਮਰੀਕਾ ਚਲੀ ਗਈ ਹਾਂ। ਉਹ ਕਹਿੰਦੀ, ਮੇਰੀ ਮਾਂ ਨੇ ਜੋ ਰੱਖਿਆ ਦਾ ਚੱਕਰ ਬਣਾਇਆ ਹੋਇਆ ਸੀ, ਉਸ ਦੇ ਨਾਲ ਮੇਰਾ ਵੀਜ਼ਾ ਲੱਗ ਗਿਆ। ਇਸ ਤਰ੍ਹਾਂ ਦੇ ਕਹਿੰਦੇ ਕਿ ਬਹੁਤ ਸਾਰੀਆਂ ਸਾਖੀਆਂ ਕਹਾਣੀਆਂ ਇਸ ਗੱਲ ਦੇ ਨਾਲ ਰਿਲੇਟਡ ਹਨ। ਇਸ ਲਈ ਸਾਧ ਸੰਗਤ ਜੀ, ਜੇਕਰ ਅਸੀਂ ਆਪ ਖੁਦ ਚੌਪਈ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦੇਵਾਂਗੇ, ਸਾਡੀ ਜ਼ਿੰਦਗੀ ਵਿੱਚ ਸਾਡਾ ਬੇੜਾ ਆਪਣੇ ਆਪ ਹੀ ਪਾਰ ਹੋ ਜਾਣਾ ਹੈ। ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਇੱਕ ਗੱਲ ਸਮਝਾਉਂਦੇ ਹਨ, ਜੋ ਸਾਡੇ ਹੱਥੋਂ ਛੁੱਟ ਗਿਆ ਉਹ ਡੁੱਬਣਾ ਤੇ ਹੈ। ਇਸ ਗੱਲ ਵਿੱਚ ਬੜੇ ਗਹਿਰੇ ਰਾਜ਼ ਹਨ। ਜਿਹਨੇ ਸਮਝ ਲਏ ਉਹ ਤਰ ਗਿਆ, ਜਿਹਨੇ ਸਮਝ ਲਏ ਉਹ, ਜਿਹਨੇ ਲਾਗੂ ਨਹੀਂ ਕੀਤੇ ਉਹਦਾ ਫਿਰ ਡੁੱਬਣਾ ਤੈਅ ਹੈ। ਸੋ ਮੁੱਕਦੀ ਗੱਲ ਹੈ ਜੀ ਕਿ ਗੁਰੂ ਦਾ ਦਰ ਨਹੀਂ ਛੱਡਣਾ। ਗੁਰੂ ਦਾ ਦਰ ਜੇਕਰ ਛੱਡ ਦਿੱਤਾ, ਜਿਹਨੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਛੱਡ ਕੇ ਕਿਸੇ ਹੋਰ ਤੇ ਆਸ ਲਾ ਲਈ, ਉਹਨੇ ਦੁਨੀਆ ਦੀ ਤਾਕਤ ਵਿੱਚ ਜਾ ਕੇ ਡੁੱਬਣਾ ਹੀ ਡੁੱਬਣਾ ਹੈ। ਜੇ ਭਵਜਲ ਤਰਨਾ ਹੈ ਨਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲੜ ਲੱਗ ਕੇ ਭਰੋਸਾ ਕਰਨਾ ਪੈਣਾ ਹੈ। ਚੌਪਈ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿਓ, ਤੁਹਾਡਾ ਭਵਿੱਖ ਜਿਹੜਾ ਹੈ ਉਜਵਲ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।